ਕੋਈ ਨਾ, ਜਿਹਦੀ ਸੱਸ ਮੁਟਿਆਰ, ਉਹਦਾ ਹਾਲ ਕੋਈ ਨਾ। ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ। ਸੱਸ ਬਹੂ ਚ ਹੋਇਆ ਯੁੱਧ, ਤੁਸੀਂ ਕੀ ਪੀਓਗੇ?
ਯੁੱਧ ਹੋ ਗਿਆ ਓਏ।
ਤੇ ਰੱਖਣਾ ਤਾਂ ਤੇਰੀ ਮਰਜ਼ੀ। ਫਿੱਕੀ ਸੱਸ ਬੜੀ ਕਪੱਤੀ, ਤੁਸੀਂ ਕੀ ਪੀਓਗੇ? ਤੁਸੀਂ ਮੁੰਡੇ ਨੂੰ ਹੁਣ ਮੈਂ ਛੱਡ ਆਈ ਆਂ। ਸ਼ੂ ਮੁੰਡਿਆ, ਸ਼ੂ। ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ।
ਮਿਲ ਕੇ ਜੀ ਸਾਰੇ ਪਰਿਵਾਰ ਸੰਗ ਆਪਾਂ ਲੋਹੜੀ ਮਨਾਉਂਦੇ ਆ।
ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ।
1, 2, 3, 4.
ਮੈਂ ਤਾਂ ਪਾ ਦੂੰ ਭੜਥੂ।
ਇਹ ਕੀ ਹੈ? ਕਾਈ। ਲੋਹੜੀ ਦੀਆਂ ਤਿਆਰੀਆਂ ਚੱਲ ਰਹੀਆਂ ਜੀ। ਉਧਰ ਥੋੜਾ ਬਹੁਤਾ ਡੈਕੋਰੇਸ਼ਨ ਚੱਲ ਰਹੀ ਆ। ਭੈਣ ਮੇਰੀ ਲੱਗੀ ਆ। ਆ ਬਾਈ, ਸਾਡੇ ਮੁੰਡੇ ਨੇ ਤਾਂ ਕੁੜਤਾ ਚਾਦਰਾ ਲਾ ਲਿਆ। ਕਿੱਦਾਂ ਲੱਗ ਰਿਹਾ?
ਬਹੁਤ ਪਿਆਰਾ ਲੱਗ ਰਿਹਾ। ਜ਼ੈਲਦਾਰ ਹੈ।
ਉਹ ਕਿੱਦਾਂ ਮੇਰੀ? ਆ ਤੇਰੀ। ਮੀਰਾ ਮੇਰੀ ਓਏ। ਆ ਦੇਖੋ ਇੱਧਰ ਜੈਲਦਾਰ ਆਇਆ।
ਲੈ ਤਾਂ ਕੁੜਤਾ ਚਾਦਰਾ।
ਦਸਤੂਰ, ਦਸਤੂਰ ਦੀ ਲੋਹੜੀ ਬਈ, ਦਸਤੂਰ ਦੀ ਲੋਹੜੀ। ਇਹਦੀ ਤਾਂ ਅਲੱਗ ਹੀ ਟੌਰ ਹੈ ਦਿਲਜੀਤ ਦੋਸਾਂਝ ਦੀ। ਬਹਿ ਗਿਆ ਸਿੱਧੂ ਮੂਸੇਵਾਲੇ ਟਰੈਕਟਰ ਤੇ। ਐ ਤੇਰੀ। ਕੀ ਲੈਣਾ ਹੈ ਜੀ? ਲੋਹੜੀ। ਲੋਹੜੀ ਲੈਣੀ ਆ? ਲੋਹੜੀ ਦਾ ਗਾਣਾ ਆਂਦਾ? ਚਲੋ ਫਿਰ ਸੁਣਾਓ, ਚਲੋ।
ਲੋਹੜੀ ਵੀ ਲੋਹੜੀ, ਕੁੱਤੇ ਦੀ ਮੱਛੀ ਲੋਹੜੀ, ਕੁੱਤਾ ਗਿਆ ਨੱਸ, ਸਾਡੇ ਪੈਸੇ ਕੱਟ।
ਅੱਛਾ, ਆ ਜਾ, ਆ ਜਾ, ਇੱਧਰ ਆ, ਇੱਧਰ ਆ। ਲੋਹੜੀ ਲੈਣੀ ਵੀ ਤਾਂ ਹੈਗੀ। ਭਾਜੀ ਨੇ ਲੋਹੜੀ ਦੋਗੇ, ਦੋ ਜੀ।
ਪਾਓ, ਇੱਥੇ ਦੀਦੀ ਦੇ ਪਾਓ। ਸ਼ਾਬਾਸ਼, ਹੋਰ ਪਾਓ, ਮੂੰਗਫਲੀ ਪਾਓ।
ਲੋਹੜੀ ਦੇ ਦਿਓ ਦੀਦੀ ਨੂੰ। ਸ਼ਾਬਾਸ਼।
ਹੋਰ ਆ ਲਓ ਪੁੱਤ, ਵਾਹਿਗੁਰੂ।
ਲੋਹੜੀ ਵੀ ਲੋਹੜੀ, ਕੁੱਤੇ ਦੀ ਮੱਛੀ ਲੋਹੜੀ, ਕੁੱਤੇ ਕੁੱਤਾ ਗਿਆ ਨੱਠ, ਸਾਰੇ ਪੈਸੇ ਕੱਟ।
ਸਾਰੇ ਪੈਸੇ ਕੱਢ ਲੋ ਜੀ। ਦੋ ਦੀਦੀਆਂ ਨੂੰ, ਦੀਦੀਆਂ ਨੂੰ ਦੋ ਇੱਕ। ਸ਼ਾਬਾਸ਼। ਦੂਜੀ ਨੂੰ ਸ਼ਾਬਾਸ਼। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਆਪਣੇ ਚੈਨਲ Singh LIFESTYLE newzealand ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਅੱਜ ਆਪਾਂ ਆਪਣੀ ਧੀ ਦੀ ਪਹਿਲੀ ਲੋਹੜੀ ਮਨਾ ਰਹੇ ਹਾਂ ਜੀ ਪਰਿਵਾਰ ਦੇ ਨਾਲ।
ਹਾਂਜੀ। ਹਾਂਜੀ।
ਸਬੱਬ ਬਣਿਆ ਹੈ ਜੀ। ਇਹ ਗੁਰਫਤਿਹ ਦੀ ਜਿਹੜੀ ਪਹਿਲੀ ਲੋਹੜੀ ਸੀ ਆਪਾਂ newzealand ਮਨਾਈ ਸੀ, ਹੁਣ ਆਪਣੀ ਦਸਤੂਰ ਦੀ ਲੋਹੜੀ ਆਪਾਂ ਪੂਰੇ ਪਰਿਵਾਰ ਸੰਗ ਇੱਥੇ ਮਨਾਵਾਂਗੇ ਤੇ ਸਾਰੇ ਜਣੇ ਮਿਲ ਕੇ ਰੌਣਕਾਂ ਲਾਵਾਂਗੇ ਕਿ
ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ, ਆਪਣੀ ਸਮਾਲ ਫੈਮਿਲੀ, ਕਲੋਜ਼ ਫੈਮਿਲੀ ਅਸੀਂ ਸਾਰੀ ਬੁਲਾਈ ਹੋਈ ਆ। ਇਕੱਠੇ ਮਿਲ ਕੇ ਇੰਜੋਏ ਕਰਾਂਗੇ, ਦਸਤੂਰ ਦੀ ਲੋਹੜੀ ਪਾਵਾਂਗੇ, ਨਾਲੇ ਭੰਗੜਾ ਵੀ ਪਾਵਾਂਗੇ।
ਹਾਂਜੀ, ਪਰਿਵਾਰ ਦੇ ਨਾਲ ਪੂਰੀਆਂ ਰੌਣਕਾਂ ਲਾਵਾਂਗੇ।
ਹਾਂਜੀ।
ਗੁਰਫਤਿਹ ਨੇ ਚਾਦਰਾ ਲਾਇਆ ਹੋਇਆ ਹੈ, ਇੱਧਰ ਮੇਰੀ ਭੈਣ ਨੇ ਤੇ ਮੇਰੀ ਘਰਵਾਲੀ ਨੇ, ਦੋਨਾਂ ਨੇ ਮਿਲ ਕੇ ਡੈਕੋਰੇਸ਼ਨ ਕੀਤੀ ਆ। ਬਹੁਤ ਐਫਰਟਸ ਲਾਏ ਨੇ, ਤੁਸੀਂ ਦੇਖ ਸਕਦੇ ਹੋ। ਕਾਈਟਸ ਲਾਏ ਨੇ, ਬਸੰਤ ਦਾ ਮੌਸਮ ਆ ਤੇ ਉਹਦੇ ਚੱਕਰ ਦੇ ਵਿੱਚ ਇਹਨਾਂ ਨੇ ਪਤੰਗ ਲਾਏ ਨੇ, ਪਤੰਗ ਦੇ ਨਾਲ ਡੈਕੋਰੇਸ਼ਨ ਕੀਤੀ ਆ, ਬੋਰਡ ਲਗਾਇਆ ਆ, ਇਹ ਵੀ ਮੇਰੀ ਭੈਣ ਨੇ ਲਿਖਿਆ ਆ।
ਬਿਲਕੁਲ। ਛੱਜੇ ਲਗਾਏ ਆ।
ਮਿਲ ਕੇ ਜੀ ਸਾਰੇ ਪਰਿਵਾਰ ਸੰਗ ਆਪਾਂ ਲੋਹੜੀ ਮਨਾਉਂਦੇ ਆ, ਭੰਗੜੇ, ਗਿੱਧੇ, ਰੌਣਕਾਂ ਲਾਉਂਦੇ ਆ।
ਬਿਲਕੁਲ। ਹਾਂਜੀ।
ਸਾਡੇ ਨਾਲ ਨਾਲ ਤੁਸੀਂ ਵੀ ਸਾਡਾ ਬਲੌਗ ਇੰਜੋਏ ਕਰਿਓ ਤੇ ਆਪਾਂ ਵੀ ਆਪਣਾ ਅੱਜ ਪੂਰਾ ਇੰਜੋਏ ਕਰਾਂਗੇ ਜੀ।
ਕਰਦੇ ਆ।
ਜੀ ਆਪਣਾ ਪਰਿਵਾਰ ਆ ਚੁੱਕਾ ਹੈ ਜੀ, ਸਾਰੇ ਜਣੇ ਲੱਗੇ ਹੋਏ ਆ ਫੋਟੋ ਫੋਟੋਆਂ ਖਿੱਚਣ ਦੇ ਲਈ। ਸਭ ਤੋਂ ਪਹਿਲਾਂ ਜੀ ਘਰ ਦੀ ਮਾਲਕਣ ਮਹਿੰਦਰ ਕੌਰ ਜੀ, ਮੇਰੀ ਮਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੈਪੀ ਲੋਹੜੀ ਜੀ ਤੁਹਾਨੂੰ।
ਤੁਹਾਨੂੰ ਵੀ, ਮੇਰੇ ਬੱਚਿਆਂ ਨੂੰ ਵੀ ਬਹੁਤ ਬਹੁਤ ਹੈਪੀ ਲੋਹੜੀ। ਵਾਹਿਗੁਰੂ ਜੀ ਨੇ ਮੈਨੂੰ ਅੱਜ ਬਹੁਤ ਬਹੁਤ ਭਾਗਾਂ ਵਾਲਾ ਦਿਨ ਹੈ, ਲੋਹੜੀ ਵਾਲਾ ਦਿਨ, ਕਿ ਮੈਨੂੰ ਇਹ ਪੋਤੀ ਦੀ ਦਾਤ ਬਖਸ਼ੀ। ਪਹਿਲਾਂ ਮੇਰੇ ਘਰ ਦੇ ਵਿੱਚ ਮੇਰੀ ਪਹਿਲੀ ਬੜੀ ਬੱਚੀ ਰਮਨਦੀਪ ਕੌਰ, ਫਿਰ ਹੁਣ ਮੇਰੀ ਦੂਜੀ ਛੋਟੀ ਜੀ ਬੇਬੀ ਵਾਹਿਗੁਰੂ ਨੇ ਦਸਤੂਰ ਕੌਰ ਨੂੰ ਮੇਰੇ ਘਰ ਦੇ ਵਿੱਚ ਭੇਜਿਆ ਤੇ ਅੱਜ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਆਪਾਂ ਲੋਹੜੀ ਦਾ ਇਹ ਵਧੀਆ ਤਿਉਹਾਰ ਮਨਾ ਰਹੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੇਗਾ।
ਬਿਲਕੁਲ ਜੀ, ਵਧੀਆ ਲੱਗੇਗਾ ਜੀ।
ਹਾਂਜੀ।
ਇੱਧਰ ਮੇਰੀਆਂ ਸਾਰੀਆਂ ਭਾਬੀਆਂ ਤੇ ਭੈਣਾਂ ਖੜੀਆਂ ਨੇ। ਸਤਿ ਸ੍ਰੀ ਅਕਾਲ ਜੀ, ਹੈਪੀ ਲੋਹੜੀ ਜੀ।
ਸਤਿ ਸ਼੍ਰੀ ਅਕਾਲ ਜੀ, ਹੈਪੀ ਲੋਹੜੀ।
ਸਤਿ ਸ਼੍ਰੀ ਅਕਾਲ ਜੀ, ਹੈਪੀ ਲੋਹੜੀ। ਦਸਤੂਰ ਦੀ ਪਹਿਲੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ, ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਵੀ।
ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਲੋਹੜੀ ਦੀਆਂ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਇਹ ਤਿੰਨੇ ਭਾਬੀਆਂ,
ਔਰ ਚੌਥੀ ਮੈਂ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ।
ਇਹ ਤਾਂ ਡਾਇਮੰਡ ਆ, ਇਹਦੇ ਬਾਰੇ ਤਾਂ ਪਤਾ ਹੀ ਹੈ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ।
ਇਹ ਮੇਰੀ ਸੱਸ ਹੈ ਜੀ। ਸਤਿ ਸ਼੍ਰੀ ਅਕਾਲ ਜੀ ਕੈਪਟਨ ਸਾਹਿਬ।
ਹੈਪੀ ਲੋਹੜੀ, ਹੈਪੀ ਲੋਹੜੀ ਮਹਾਰਾਜ। ਸਾਡੀ ਬੇਟੀ ਪੋਤਰੀ ਦਸਤੂਰ ਕੌਰ ਦੀ, ਜੋ ਕਿ ਮੈਂ ਵਾਹਿਗੁਰੂ ਮੰਗ ਕੇ ਲਈ ਹੈਗੀ। ਪਹਿਲਾਂ ਸਾਡੇ ਘਰੇ ਪੋਤਰਾ ਆਇਆ ਸੀ ਗੁਰਫਤਿਹ ਸਿੰਘ, ਤੇ ਉਸ ਤੋਂ ਬਾਅਦ ਅਸੀਂ ਇਹ ਦਾਤ ਮੰਗ ਕੇ ਲਈ ਸੀ ਜਦੋਂ ਅਸੀਂ newzealand ਸੀਗੇ, ਤੇ ਚਲੋ ਵਾਹਿਗੁਰੂ ਨੇ ਸਾਡੀ ਦਾਤ ਬਖਸ਼ੀ ਤੇ ਅੱਜ ਆਈ ਸਾਡੇ ਘਰੇ। ਅੱਜ ਪਹਿਲੀ ਲੋਹੜੀ ਉਹਨਾਂ ਦੀ ਮਨਾ ਰਹੀ ਹੈ। ਅੱਜ ਪਰਿਵਾਰ ਦਾ ਪਹਿਲੀ ਲੋਹੜੀ ਹੈ ਦਸਤੂਰ ਕੌਰ ਦੀ ਤੇ ਗੁਰਫਤਿਹ ਦੀ ਪਹਿਲੀ ਲੋਹੜੀ ਹੈ। ਚਲੋ ਅਸੀਂ ਸਾਰੇ ਰਲ ਕੇ ਮਨਾਵਾਂਗੇ।
ਠੀਕ ਹੈ ਜੀ, ਹਾਂਜੀ।
ਸਾਡੇ ਨਾਲ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੇ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ ਵੀ ਤੁਸੀਂ ਜੀ ਹੈਪੀ ਲੋਹੜੀ ਜੀ। ਸਤਿ ਸ਼੍ਰੀ ਅਕਾਲ ਜੀ।
ਹੈਪੀ ਲੋਹੜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੈਪੀ ਲੋਹੜੀ ਜੀ। ਤੁਸੀਂ ਖਾਣ ਚ ਬੀਜੀ ਹੋ, ਤੁਸੀਂ ਲੱਗੇ ਰਹੋ। ਸਤਿ ਸ਼੍ਰੀ ਅਕਾਲ। ਇਹ ਹੈਗੀ ਸਾਡੀ ਬੜੀ ਮਾਤਾ ਜੀ।
ਬੇਟਾ ਜੀ, ਬਹੁਤ ਬਹੁਤ ਮੁਬਾਰਕਾਂ।
ਹੈਪੀ ਲੋਹੜੀ ਜੀ।
ਹੈਪੀ ਲੋਹੜੀ। ਸਾਡੀ ਪੋਤੀ ਦੀ ਖੁਸ਼ੀ ਦੇ ਵਿੱਚ ਸਾਡੀ ਪਹਿਲੀ ਲੋਹੜੀ ਹੈ ਇਹ।
ਹਾਂਜੀ ਜੀ।
ਸਾਨੂੰ ਬਹੁਤ ਖੁਸ਼ੀ ਹੈ।
ਧੰਨਵਾਦ।
ਖੁਸ਼ੀਆਂ ਭਰੀ ਆਵੇ ਸਭ ਨੂੰ।
ਇੱਧਰ ਸਾਡੇ ਵੱਡੇ ਭਾਜੀ ਜੀ।
ਸਤਿ ਸ੍ਰੀ ਅਕਾਲ ਜੀ, ਹੈਪੀ ਲੋਹੜੀ ਜੀ ਸਾਰਿਆਂ ਨੂੰ। ਸਾਡੀ ਭਤੀਜੀ ਦਸਤੂਰ ਕੌਰ ਦੀ ਪਹਿਲੀ ਲੋਹੜੀ ਹੈ। ਸਾਰੇ ਜਣੇ ਇਕੱਠੇ ਹੋ ਕੇ ਪਿੰਡ ਆਏ ਹੋਏ ਹਨ ਤੇ ਸਾਰਿਆਂ ਨੂੰ ਨਾਲ ਮਿਲ ਕੇ ਲੋਹੜੀ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਚਲੋ ਜੀ, ਲੋਹੜੀ ਦਾ ਸ਼ੁਭ ਆਰੰਭ ਕਰੀਏ ਜੀ। ਤੇਰਾ ਕੌਣ ਵਿਚਾਰਾ?
ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ। ਦੀ ਦਾ ਨਾਮ ਵੀ ਛਾਲੂ ਹੈ। ਇੱਕ ਛਾਲੂ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ।
ਮੁਨਮੁਨ ਫੜ ਕੇ ਲੈ ਗਿਆ।
2014 ਦਾ, 15 ਦਾ। ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦੇ ਚਾਵਾਂ ਦੀ ਲੋਹੜੀ, ਭੈਣ ਭਰਾਵਾਂ ਦੀ ਲੋਹੜੀ, ਦੋਵੇਂ ਆਉਂਦੀ ਏ ਲੋਹੜੀ, ਲਾਉਂਦੀ ਏ ਲੋਹੜੀ।
ਪਿਆਰਾਂ ਦੀ ਲੋਹੜੀ, ਲਾਡ ਦੁਲਾਰਾਂ ਦੀ ਲੋਹੜੀ।
ਮੈਂ ਲੋਹੜੀ ਦਾ ਸਮਾਨ ਇਕੱਠਾ ਕਰ ਰਹੀ ਹਾਂ।
ਚਲੋ।
ਗਜਰੇਲਾ ਬਹੁਤ ਟੇਸਟੀ ਹੈ। ਈਸ਼ਰ ਆਏ ਦਲਿੱਦਰ ਜਾਏ। ਵਾਹਿਗੁਰੂ ਜੀ। ਹੈਪੀ ਲੋਹੜੀ। ਹੈਪੀ ਲੋਹੜੀ। ਮਸਾਲਿਆ ਮੇਰੀ ਜਾਨ ਕੇ ਅੱਜ ਦਿਨ ਮਸਾਲਿਆ, ਸ਼ਗਨਾਂ ਦਾ ਗਿੱਧਾ ਮੇਰੀ ਦਾਦੀ ਪਵਾਵੇ, ਸ਼ਗਨਾਂ ਦਾ ਗਿੱਧਾ ਮੇਰੀ ਦਾਦੀ ਪਵਾਵੇ, ਦਾਦਾ ਬਣੇ ਗੁੜ ਲੋਹੜੀਆਂ ਕਿ ਅੱਜ ਦਿਨ ਮਸਾਲਿਆ, ਮਸਾਲਿਆ, ਮਸਾਲਿਆ ਮੇਰੀ ਜਾਨ ਕੇ ਅੱਜ ਦਿਨ ਮਸਾਲਿਆ, ਸ਼ਗਨਾਂ ਦੇ ਗਿੱਧਾ ਤੇਰੀ ਨਾਨੀ ਪਵਾਵੇ, ਨਾਨਾ ਬਣੇ ਗੁੜ ਲੋਹੜੀਆਂ ਕਿ ਅੱਜ ਦਿਨ ਮਸਾਲਿਆ, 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 ਮੇਰੀ ਜਾਨ ਅੱਜ ਦਿਨ ਮਸਾਲਿਆ। ਸ਼ਗਨਾਂ ਦਾ ਗਿੱਧਾ ਮੇਰੀ ਭੂਆ ਪਵਾਵੇ, ਸ਼ਗਨਾਂ ਦਾ ਗਿੱਧਾ ਮੇਰੀ ਭੂਆ ਪਵਾਵੇ, ਫੁੱਫੜ ਵੰਡੇ ਗੁੜ ਰੋੜੀਆਂ ਕਿ ਅੱਜ ਦਿਨ ਮਸਾਲਿਆ, ਮਸਾਲਿਆ। ਸ਼ਗਨਾਂ ਦਾ ਗਿੱਧਾ ਮੇਰੀ ਤਾਈ ਪਵਾਵੇ, ਸ਼ਗਨਾਂ ਦਾ ਗਿੱਧਾ ਮੇਰੀ ਤਾਈ ਪਵਾਵੇ, ਤਾਇਆ ਵੰਡੇ ਗੁੜ ਰੋੜੀਆਂ ਕਿ ਅੱਜ ਦਿਨ ਮਸਾਲਿਆ, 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 ਮੇਰੀ ਜਾਨ ਅੱਜ ਦਿਨ ਮਸਾਲਿਆ। ਸ਼ਗਨਾਂ ਦਾ ਗਿੱਧਾ ਮੇਰੀ ਤਾਈ ਪਵਾਵੇ, ਸ਼ਗਨਾਂ ਦਾ ਗਿੱਧਾ ਮੇਰੀ ਤਾਈ ਪਵਾਵੇ, ਤਾਇਆ ਵੰਡੇ ਗੁੜ ਰੋੜੀਆਂ ਵੀ ਅੱਜ ਦਿਨ ਮਸਾਲਿਆ, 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 ਮੇਰੀ ਜਾਨ ਕਿ ਅੱਜ ਦਿਨ ਮਸਾਲਿਆ। ਭੈਣਾਂ ਪਵਾਵੇ ਸ਼ਗਨਾਂ ਦਾ ਗਿੱਧਾ ਮੇਰੀ ਭੈਣਾਂ ਪਵਾਵੇ, ਭਾਈ ਵੰਡੇ ਗੁੜ ਰੋੜੀਆਂ ਕਿ ਅੱਜ ਦਿਨ ਮਸਾਲਿਆ, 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 ਮੇਰੀ ਜਾਨ ਕਿ ਅੱਜ ਦਿਨ ਮਸਾਲਿਆ। ਮੇਰੀ ਮੰਮੀ ਪਵਾਵੇ ਸ਼ਗਨਾਂ ਦਾ ਗਿੱਧਾ ਮੇਰੀ ਮੰਮੀ ਪਵਾਵੇ, ਡੈਡੀ ਵੰਡੇ ਗੁੜ ਰੋੜੀਆਂ ਕਿ ਅੱਜ ਦਿਨ ਮਸਾਲਿਆ, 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 ਮੇਰੀ ਜਾਨ ਕਿ ਅੱਜ ਦਿਨ ਮਸਾਲਿਆ, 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 ਮੇਰੀ ਜਾਨ ਕਿ ਅੱਜ ਦਿਨ ਮਸਾਲਿਆ। ਸ਼ਗਨਾਂ ਦਾ ਗਿੱਧਾ ਮੇਰਾ ਭਾਈ ਪਵਾਵੇ, ਸ਼ਗਨਾਂ ਦਾ ਗਿੱਧਾ ਗੁਰਫਤਿਹ ਪਵਾਵੇ, ਭੈਣਾਂ ਵੰਡੇ ਗੁੜ ਰੋੜੀਆਂ ਕਿ ਅੱਜ ਦਿਨ ਮਸਾਲਿਆ, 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 ਮੇਰੀ ਜਾਨ ਕਿ ਅੱਜ ਦਿਨ ਮਸਾਲਿਆ। ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਮੇਰੀ ਬੋਲੇ ਤਾਂ ਚੰਨਾ ਮੇਰਾ ਦਿਲ ਧੜਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ। ਚਿੱਟਾ ਕੁੱਕੜ ਬਨੇਰੇ ਤੇ, ਚਿੱਟਾ ਕੁੱਕੜ ਬਨੇਰੇ ਤੇ, ਨੀ ਕਾਸ਼ਨੀ ਦੁਪੱਟੇ ਵਾਲੀਏ, ਮੁੰਡਾ ਮਰ ਗਿਆ ਤੇਰੇ ਤੇ। ਨੀ ਕਾਸ਼ਨੀ ਦੁਪੱਟੇ ਵਾਲੀਏ, ਮੁੰਡਾ ਮਰ ਗਿਆ ਤੇਰੇ ਤੇ। ਘੋੜਾ ਆਰ ਕੋਈ ਨਾ, ਘੋੜਾ ਪਾਰ ਕੋਈ ਨਾ, ਘੋੜਾ ਆਰ ਕੋਈ ਨਾ, ਘੋੜਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਪਾਣੀ। ਮੇਰੀ ਸੱਸ ਬੜੀ ਸਿਆਣੀ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਚਾਹ ਚ ਪਾਇਆ ਪੱਤੀ, ਮੇਰੀ ਸੱਸ ਬੜੀ ਕਪੱਤੀ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਚਾਹ ਚ ਪਾਈ ਚੀਨੀ, ਮੇਰੀ ਸੱਸ ਬੜੀ ਕਮੀਨੀ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਚਾਹ ਚ ਪਾਇਆ ਦੁੱਧ, ਸੱਸ ਬਹੂ ਚ ਹੋਇਆ ਯੁੱਧ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ।
ਯੁੱਧ ਹੋ ਗਿਆ ਓਏ।
ਚਾਹ ਚ ਪਾਇਆ ਪਾਣੀ, ਮੇਰੀ ਸੱਸ ਬੜੀ ਸਿਆਣੀ। ਤੁਸੀਂ ਕੀ ਪੀਓਗੇ? ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਉੱਚੀਆਂ ਤੇ ਲੰਬੀਆਂ ਜੱਟੀਆਂ punjab ਦੀਆਂ, ਉੱਚੀਆਂ ਤੇ ਲੰਬੀਆਂ, ਨੱਚ ਨੱਚ ਪੜਤੂ ਪਾਉਣਗੀਆਂ, ਅੱਜ ਗਿੱਧੇ ਵਿੱਚ ਲਾਉਣਗੀਆਂ, ਅੱਜ ਗਿੱਧੇ ਵਿੱਚ ਰੌਣਕਾਂ ਲਾਉਣਗੀਆਂ, ਅੱਜ ਗਿੱਧੇ ਵਿੱਚ ਧਰਤੀਆਂ ਲਾਉਣਗੀਆਂ। ਨਾਈਆਂ ਦੇ ਚੁਬਾਰੇ ਉੱਤੇ ਟੀਰਾ ਸ਼ੀਸ਼ਾ ਵੇਖਦਾ, ਨਾਈਆਂ ਦੇ ਚੁਬਾਰੇ ਉੱਤੇ ਟੀਰਾ ਸ਼ੀਸ਼ਾ ਵੇਖਦਾ। ਅੱਖ ਹੈ ਨੀ ਤੇ ਸੁਰਮਾ ਪਾਉਂਦਾ ਨੀ, ਦੰਦ ਹੈ ਨੀ ਤੇ ਹੱਸ ਕੇ ਵਿਖਾਉਂਦਾ ਨੀ। ਮਾਂ ਮੇਰੀ ਨੇ ਮੁੰਡੇ ਨਾਲ ਵਿਆਹਤੀ, ਮਾਂ ਮੇਰੀ ਨੇ ਮੁੰਡੇ ਨਾਲ ਵਿਆਹਤੀ, ਮੁੰਡੇ ਨੂੰ ਹੁਣ ਮੈਂ ਛੱਡ ਆਈ ਆਂ। ਸ਼ੂ ਮੁੰਡਿਆ, ਸ਼ੂ ਮੁੰਡਿਆ, ਮੈਂ ਭੱਜ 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 ਆਈ ਆਂ। ਸ਼ੂ ਮੁੰਡਿਆ। ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ। ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ। ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ। ਜੇ ਰੱਖਣਾ ਤਾਂ ਤੇਰੀ ਮਰਜ਼ੀ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਭੈਣਾਂ ਪਈਆਂ ਗਾਉਂਦੀਆਂ ਭਰਾਵਾਂ ਦੀਆਂ ਘੋੜੀਆਂ। ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ।
ਭਰਾਵਾਂ ਦੀ ਲੋਹੜੀ, ਦਿਲਾਂ ਦੀਆਂ ਚਾਵਾਂ ਦੀ ਲੋਹੜੀ, ਤੇ ਭੈਣ ਭਰਾਵਾਂ ਚਾਵਾਂ ਦੀ ਲੋਹੜੀ, ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ, ਤੇ ਖੁਸ਼ੀਆਂ ਲਿਆਉਂਦੀ ਏ ਲੋਹੜੀ। ਬੜੀ ਸੇਕਣ ਦੇ ਸਾਨੂੰ, ਨਜ਼ਰ ਭਰ ਵੇਖਣ ਦੇ ਸਾਨੂੰ ਇਹ ਲੋਹੜੀ।
ਮੋਢੇ ਤੋਂ ਤਿਲਕਦਾ ਜਾਵੇ, ਸਤਾਰਾਂ ਵਾਰ ਖਾਵੇ, ਦੁਪੱਟਾ ਤੇਰਾ ਸੱਤ ਰੰਗ ਦਾ, ਰੰਗ ਦਾ, ਦੁਪੱਟਾ ਤੇਰਾ ਸੱਤ ਰੰਗ ਦਾ। ਕਿੰਨੇ ਰੰਗਾਏ ਮੈਂ ਦੁਪੱਟੇ ਸੋਹਣਿਆ, ਮਸਾਂ ਹੀ ਮੈਂ ਸਾਂਭ ਸਾਂਭ ਰੱਖੇ ਸੋਹਣਿਆ। ਦਿਲ ਕਾਕੇ ਕਰਦੀ, ਦੁਨੀਆ ਦੀ ਅੱਖ ਤੋਂ ਬਚਾ ਕੇ ਕਰਦੀ। ਬੋਲੀਆਂ ਚ ਲਿਆ ਤੇਰਾ ਨਾਂ, ਸਹੇਲੀਆਂ ਨੇ ਗੱਲ ਚੁੱਕ ਲਈ। ਬੋਲੀਆਂ ਚ ਲਿਆ ਤੇਰਾ ਨਾਂ, ਸਹੇਲੀਆਂ ਨੇ ਗੱਲ ਚੁੱਕ ਲਈ, ਗੱਲ ਚੁੱਕ ਲਈ, ਗੱਲ ਚੁੱਕ ਲਈ। ਬੋਲੀਆਂ ਚ ਲਿਆ ਤੇਰਾ ਨਾਂ, ਸਹੇਲੀਆਂ ਨੇ ਗੱਲ ਚੁੱਕ ਲਈ, ਗੱਲ ਚੁੱਕ ਲਈ। ਕੇ ਬੁਲਾਉਣ ਲੱਗ ਗਿਆ ਨੀ ਇਹਨੂੰ ਉਹ ਕਾਲਜੇ ਦੇ ਕੋਲ ਯਾਦ ਲਾ ਕੇ ਬੁਲਾਉਣ ਲੱਗ ਗਿਆ। ਨੀ ਜੱਚਦਾ ਫਿਰੇ, ਮਰ ਜਾਣਾ ਕੰਧਾਂ ਵਿੱਚ ਵੱਜਦਾ, ਕੈਫੇ ਵਿੱਚ ਨੱਚਦਾ ਫਿਰੇ, ਉੱਚੀ ਉੱਚੀ ਗਾਣੇ ਗੂਣੇ।
ਲਾਈਟ ਗਈ ਹੋਈ ਸੀ, ਹੁਣ ਲਾਈਟ ਆ ਗਈ, ਦੇਖੋ ਕਿੰਨਾ ਵਧੀਆ ਲੱਗ ਰਿਹਾ। ਸਾਰੇ ਪਾਸੇ ਚਾਨਣ ਹੀ ਚਾਨਣ ਹੋ ਗਿਆ। ਸਾਡਾ ਭਾਜੀ ਇਸੇ ਗਾਣੇ ਤੇ ਨੱਚਦਾ ਹੁੰਦਾ, ਗਾਣਾ ਲੱਗ ਗਿਆ, ਹੁਣ ਭਾਜੀ ਨੱਚੂਗਾ। ਭਾਜੀ ਦੀ ਪਰਫਾਰਮੈਂਸ ਹਾਜ਼ਰ ਹੈ ਜੀ, ਹਾਜ਼ਰ ਹੈ।
ਮੈਦਾਨ 'ਚ ਬੰਦੇ ਆ ਚੁੱਕੇ ਨੇ, ਟਿੱਕੀਆਂ ਲੱਗ ਚੁੱਕੀਆਂ ਨੇ। ਕਿਵੇਂ ਦੀ ਹੈ ਜੀ ਟੇਸਟ ਕਰਕੇ ਦੱਸੋ।
ਬਹੁਤ ਟੇਸਟੀ, ਬਹੁਤ ਟੇਸਟੀ।
ਬਹੁਤ ਟੇਸਟੀ ਆ। ਟਿੱਕੀ ਕਿੱਦਾਂ?
ਹਾਂਜੀ, ਦੇਖੋ ਜੀ, ਟਿੱਕੀ ਖਾ ਰਹੇ ਅਸੀਂ ਤਾਂ।
ਕਿੱਦਾਂ ਆ? ਸਵਾਦ ਆ?
ਬਹੁਤ ਬਹੁਤ ਜ਼ਿਆਦਾ ਸਵਾਦ ਹੈ।
ਮੰਮੀ ਕਿੱਦਾਂ ਆ?
ਬਹੁਤ।
ਬਹੁਤ ਅੱਛੇ, ਬਹੁਤ ਵਧੀਆ।
ਓ ਮੈਨੂੰ ਕੁਰਸੀਆਂ ਲੈ ਪੁੱਤ। ਟਿੱਕੀ ਦਾ ਸਵਾਦ ਆ ਗਿਆ।
ਨਜ਼ਾਰੇ ਆ ਗਏ ਨੇ ਜੀ ਟਿੱਕੀਆਂ।
ਨਜ਼ਾਰੇ ਆ ਗਏ ਨੇ ਟਿੱਕੀਆਂ ਦੇ। ਕਿੱਦਾਂ?
ਮਜ਼ੇਦਾਰ।
ਮਜ਼ੇਦਾਰ। ਮਿਰਚਾਂ ਲੱਗ ਰਹੀਆਂ।
ਫਸਟ ਟਾਈਮ ਖਾ ਰਹੀ, ਬਹੁਤ ਮਿਰਚਾਂ ਹੈ।
ਮੈਂ ਕੋ ਕਿੱਦਾਂ? ਮਿਰਚਾਂ ਜ਼ਿਆਦਾ ਹੈ ਨਾ?
ਪਰ ਜ਼ਿਆਦਾ ਹੀ ਹੈ।
ਭਾਜੀ ਨੂੰ ਤਾਂ ਮਿਰਚਾਂ ਲੱਗਦੀਆਂ ਹੀ ਨਹੀਂ ਭਰਾਵਾ, ਪੰਜ ਪੰਜ ਛੇ ਛੇ ਮਿਰਚਾਂ ਖਾ ਜਾਂਦੇ ਨਾਲ ਇਹ।
ਬਿਲਕੁਲ ਵੀ ਨਹੀਂ,
ਬਿਲਕੁਲ ਵੀ ਨਹੀਂ, ਸਾਰਿਆਂ ਨੂੰ ਮਿਰਚਾਂ ਲੱਗ ਰਹੀਆਂ।
ਮੈਨੂੰ ਨਹੀਂ ਲੱਗੀਆਂ।
ਉਹ ਤੈਨੂੰ ਹੈ ਨਹੀਂ। ਸਾਰਿਆਂ ਦਾ ਖਾਣਾ ਪੀਣਾ ਹੋ ਗਿਆ ਜੀ ਤੇ ਪੇਟ ਪੂਜਾ ਕਰ ਲਈ, ਟਿੱਕੀਆਂ ਖਾ ਲਈਆਂ, ਪਕੌੜੇ ਖਾ ਲਏ, ਚਾਹ ਪੀ ਲਈ।
ਹਾਂਜੀ, ਪੇਟ ਪੂਜਾ ਕਰ ਲਈ ਰੱਜ ਕੇ। ਹਾਂ ਹਾਂ, ਮਿਠਾਈ ਖਾ ਲਈ।
ਹੁਣ ਹਾਂਜੀ ਜੀ, ਹੁਣ ਬੈਠਦੇ ਆ ਆਪਾਂ ਮੰਜਿਆਂ ਦੇ ਉੱਤੇ ਸਾਰੇ ਬੈਠੇ ਆ ਤੇ ਹਾਂਜੀ।
ਬਿਲਕੁਲ, ਮੂੰਗਫਲੀ ਰੇੜੀਆਂ ਖਾਂਦੇ ਆ, ਫਿਰ ਇੱਕ ਵਾਰੀ ਹੋਰ ਭੰਗੜੇ ਦਾ ਗੇੜਾ ਲਾਉਂਦੇ ਆ।
ਨਹੀਂ ਬਸ ਭੰਗੜਾ ਹੋ ਗਿਆ, ਹੁਣ ਨਹੀਂ ਖਾਣਾ, ਬਸ ਹੁਣ ਆਰਾਮ ਨਾਲ ਬੈਠਾਂਗੇ, ਗੱਲਾਂ ਬਾਤਾਂ ਫੈਮਿਲੀ ਦੀਆਂ ਮਾਰਾਂਗੇ।
ਹਾਂ, ਬਹੁਤ ਇੰਜੋਏ ਕਰ ਲਿਆ। ਬਿਲਕੁਲ।
ਤੇ ਆਪਣੀ ਧੀ ਦੀ ਜਿਹੜੀ ਪਹਿਲੀ ਲੋਹੜੀ ਸੀ ਬਹੁਤ ਵਧੀਆ ਤਰੀਕੇ ਨਾਲ ਮਨਾ ਹੋ ਗਈ।
ਵਧੀਆ ਤਰੀਕੇ ਨਾਲ ਮਨਾ ਹੋਈ, ਬਸ ਉਹ ਲਿਟਲ ਬਿਟ ਬਿਮਾਰ ਹੋ ਗਈ ਕਿਉਂਕਿ ਸਰਦੀ ਬਹੁਤ ਹੈ ਇੱਥੇ।
ਹਾਂਜੀ
ਤੇ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਝ ਵਧੀਆ ਵਧੀਆ ਹੋ ਗਿਆ।
ਹਾਂਜੀ
ਖਾ ਪੀ ਲਿਆ, ਇੰਜੋਏ ਕਰ ਲਿਆ ਫੈਮਿਲੀ ਨਾਲ। ਸਭ ਤੋਂ ਵੱਡੀ ਖੁਸ਼ੀ ਇਹੀ ਹੁੰਦੀ ਬਾਹਰਲਿਆਂ ਲਈ ਕਿ ਆ ਕੇ ਆਪਣੇ ਇੱਕ ਜਸਟ ਇੱਕ ਤਿਉਹਾਰ ਆਪਣੀ ਫੈਮਿਲੀ ਨਾਲ ਸੈਲੀਬ੍ਰੇਟ ਕਰ ਲਿਆ, ਉਹੀ ਬਹੁਤ ਆ।
ਹਾਂਜੀ। ਹੁਣ ਨੈਕਸਟ ਆਪਾਂ ਦਸਤੂਰ ਦਾ ਬਰਥਡੇ ਵੀ ਇੱਥੇ ਮਨਾ ਰਹੇ ਹਾਂ, ਸੋ ਉਹ ਵੀ ਕੋਸ਼ਿਸ਼ ਕਰਾਂਗਾ ਵੀਡੀਓ ਬਣਾਉਣ ਦੀ।
ਬਿਲਕੁਲ। ਉਹਦੇ ਲਈ ਸਹਿਜ ਪਾਠ ਆਰੰਭ ਕਰ ਲਏ ਹੋਏ ਆ।
ਹਾਂਜੀ, ਸਹਿਜ ਪਾਠ ਉਹਦੇ ਲਈ ਆਰੰਭ ਕਰ ਲਏ ਹੋਏ ਆ।
ਹਾਂਜੀ।
22 ਜਨਵਰੀ ਨੂੰ ਦਸਤੂਰ ਕੌਰ ਦਾ ਜੀ ਬਰਥਡੇ ਆ ਤੇ ਉਹਦਾ ਬਰਥਡੇ ਦਾ ਵੀ ਆਪਾਂ ਵੀਡੀਓ ਬਣਾਵਾਂਗੇ ਤੇ ਪੂਰੇ ਪਰਿਵਾਰ ਦੇ ਨਾਲ ਤੇ ਪੂਰੇ ਰਿਲੇਟਿਵਸ ਜਿਹੜੇ ਵੀ ਇੱਥੇ ਹੈਗੇ ਉਹਨਾਂ ਆਪਾਂ ਪੂਰਾ ਬਰਥਡੇ ਮਨਾਵਾਂਗੇ। ਅੱਜ ਦਾ ਦਿਨ ਵਧੀਆ ਲੰਘ ਗਿਆ ਜੀ। ਹੋਪਫੁਲੀ ਨੈਕਸਟ ਵੀ ਜਿਹੜਾ ਬਰਥਡੇ ਵੀ ਆ ਉਹ ਵੀ ਵਧੀਆ ਤਰੀਕੇ ਨਾਲ ਲੰਘੇ। ਸਾਡਾ india ਟੂਰ ਬਹੁਤ ਵਧੀਆ ਜਾ ਰਿਹਾ ਹੁਣ ਤੱਕ ਦਾ। ਤੇ ਇੱਥੇ ਹੀ ਕਰਦੇ ਜੀ ਅੱਜ ਦੀ ਵਲੋਗ ਦੀ ਸਮਾਪਤੀ। ਇੱਕ ਵਾਰ ਸਾਰਿਆਂ ਨੂੰ ਹਾਂਜੀ
ਤੇ ਨਾਲ ਨਾਲ ਤੁਹਾਨੂੰ ਅਗਲੇ ਅਗਲੇ ਜੋ ਵੀ ਵਲੌਗ ਵਿੱਚ ਅਸੀਂ ਦੇਖਾਂਗੇ, ਦਿਖਾਉਂਦੇ ਰਵਾਂਗੇ। ਤੇ ਅੱਜ ਦੇ ਵਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ।
ਹਾਂਜੀ ਜੀ,
ਧੰਨਵਾਦ, thank you and happy Lohri.
Happy Lohri ਜੀ ਸਾਰਿਆਂ ਨੂੰ, ਤੁਹਾਡੇ ਪਰਿਵਾਰ ਨੂੰ, ਸਾਰਿਆਂ ਨੂੰ। ਚੰਗਾ ਜੀ, ਮਿਲਦੇ ਹਾਂ, ਬਾਏ ਬਾਏ, ਸਤਿ ਸ਼੍ਰੀ ਅਕਾਲ।
Bye bye, ਸਤਿ ਸ਼੍ਰੀ ਅਕਾਲ।